ਜਿਹੜੀ ਕਿਚਨ ਹੈ ਨਾ, ਇੱਦਾਂ ਬਣ ਕੇ ਤਿਆਰ ਹੋਣੀ ਹੈ ਇਹ। ਆਹ ਜਿਹੜੀ ਇੱਥੇ ਆ, ਇੱਥੇ ਬਣਨੀ ਆਹ ਇੱਥੇ ਆ। ਕੱਲਾ ਕੱਲਾ ਹੋਰ ਦਿਖਾ, 3D design ਆਇਆ ਸਾਡੇ ਕੋਲ। ਆਹ ਦੇਖੋ, ਇੱਦਾਂ ਦੀ, ਫੋਕਸ ਨਹੀਂ ਕਰਦਾ ਹੈਗਾ। ਇੱਦਾਂ ਦੀ ਬਣ ਕੇ ਤਿਆਰ ਹੋਣੀ ਜਿਹੜੀ ਆ ਸਾਹਮਣੇ ਵਾਲੀ ਕਿਚਨ ਹੈ। ਵੀਡੀਓ ਤੁਸੀਂ ਦੇਖਦੇ ਰਹੋ ਸਾਰੀ, ਤੁਹਾਨੂੰ ਸਾਰਾ ਦਿਖਾਵਾਂਗੇ। ਇਹ ਲਾਈਟ ਪੈਂਦੀ ਉੱਪਰ ਤੇ ਐਂ ਕਰ, ਇੱਦਾਂ ਦੀ ਕਿਚਨ ਬਣ ਕੇ ਤਿਆਰ ਹੋਣੀ ਜਿਹੜੀ ਆ ਸਾਹਮਣੇ ਆ। ਬਸ ਦੇਖਦੇ ਰਹੋ, ਤੁਹਾਨੂੰ ਐਨ ਵਧੀਆ ਕਿਚਨ ਦਿਖਾਵਾਂਗੇ। ਤੁਹਾਨੂੰ ਜਿਹੜੀ ਮੈਂ ਅੱਜ ਚੀਜ਼ ਦਿਖਾਉਣੀ ਹੈ, ਬਹੁਤ ਦਿਨਾਂ ਤੋਂ ਉਡੀਕਦੇ ਸੀ ਵੀ ਇਹ ਕਦੋਂ ਆਊਗੀ, ਕਦੋਂ। ਤੁਹਾਡੇ ਬਹੁਤ ਜ਼ਿਆਦਾ ਮੈਸੇਜ ਇਸ ਚੀਜ਼ ਬਾਰੇ, ਰਸੋਈ ਬਾਰੇ, ਤੇ ਆਪਣੇ ਰਸੋਈ ਉਹ ਫਿੱਟ ਕਰ ਗਏ ਆ। ਰਾਤ 10:30 ਉਹਨਾਂ ਨੇ ਛੁੱਟੀ ਕਰੀ ਹੈ। ਕਰ ਗਏ ਫਿੱਟ ਹੈ। ਅੱਛਾ, ਉੱਪਰ ਤੇ ਹੀ ਲਾ ਦਿੱਤਾ ਇਹਨਾਂ ਨੇ। ਹੁਣ ਇਹਦੇ ਉੱਪਰ ਰੱਖਣੀ ਹੈ ਸਲੇਪ, ਜਿਹੜੀ ਉੱਪਰਲੀ ਸਲੇਪ ਆਉਣੀ ਹੈ। ਪਿੱਛੇ ਸਲੇਪ ਲੱਗਣੀ, ਇੱਧਰ ਲੱਗਣੀ ਹੈ, ਤੇ ਇੱਧਰ ਸ਼ੰਕ ਆਊਗਾ ਇੱਥੇ ਭਾਂਡੇ ਧੋਣੇ ਨੂੰ, ਇਹਦੇ ਵਿੱਚ ਲੱਗਣਾ, ਉਹਦੇ ਵਿੱਚ ਪੁਆਇੰਟ ਲੱਗਣੇ ਉੱਥੇ ਥੱਲੇ ਤੇ। ਠੀਕ ਹੈ, ਇੱਧਰ ਆ ਗਏ। ਇੱਥੇ ਤਾਂ ਕੁਛ ਕਰਨਗੇ ਜੁਗਾੜ ਵੀ ਇੱਥੇ ਤੇ ਇੱਦਾਂ ਖੁੱਲ੍ਹਦਾ ਹੋਊਗਾ। ਇਹ ਦੇਖਦੇ ਹੁਣ ਬਾਅਦ ਵਿੱਚ।
ਉਹ ਫੱਟਾ ਪਿਆ, ਉਹ ਉੱਧਰ ਪਿਆ, ਉਹ ਇਹਦੇ ਮੂਹਰੇ ਲੱਗਣ ਨੂੰ ਇੰਨਾ ਕੁ।
ਕਿਹੜਾ ਫੱਟਾ ਨਹੀਂ? ਅੱਛਾ, ਕਰਨਗੇ ਫਿੱਟ।
ਹਾਂਜੀ, ਹਾਂਜੀ।
ਕੁਆਲਿਟੀ ਤਾਂ ਵਧੀਆ ਲੱਕੜ ਦੀ
ਭਾਰੀ
ਹੈਂ।
ਭਾਰੀ ਫੁੱਲ ਆ, ਦੋ ਦੋ ਚੱਕ ਕੇ ਦੇ ਦਿੰਦੇ।
ਇਹ ਫੱਟੇ ਲੱਗਣੇ ਇੱਥੇ ਰੱਖਦੇ ਨੇ।
ਇਹ ਫੱਟੇ ਲੱਗਣੇ ਆ ਉਹਦੇ ਉੱਪਰ ਰੱਖ, ਉੱਧਰ ਰੱਖ ਦੇ ਉੱਧਰ ਤੇ।
ਮੈਂ ਉੱਧਰ ਹੀ ਰੱਖਦੇ ਇਹਦੇ ਤੇ।
ਉਹ ਜਿਹੜਾ ਹੁਣ ਉਹ ਕੱਢ ਲਓ ਉੱਧਰ ਦੇ ਸਮਾਨ ਬਾਥਰੂਮ ਚੋਂ ਸਾਰਾ।
ਹਾਂਜੀ, ਕੱਢੂੰਗੀ ਅੱਜ ਦੀ, ਇਹੀ ਕੰਮ ਹੋਣੇ ਅੱਜ।
ਹਾਂ, ਜੇ ਹੁਣ ਤੁਹਾਨੂੰ ਮੈਂ ਦਿਖਾਵਾਂ ਵੀ ਇਹ ਬਣ ਕੇ ਕਿੱਦਾਂ ਤਿਆਰ ਹੋਣੀ ਹੈ, ਮੈਂ ਕਿਹਾ ਦਿਖਾ ਆਪਣੇ ਫੋਨ ਦੇ ਵਿੱਚ ਮਾੜੀ ਜੀ। ਲੈ ਵੀ ਦਿਖਾਈ ਕਿਚਨ। ਇਹ ਆਹ ਹੋ ਜਾਣੀ ਇੱਧਰ। ਇਹ ਸਮਝ ਲੈ ਵੀ ਜਿਹੜੀ ਆ ਕਿਚਨ ਹੈ, ਇਹ ਐ ਵਾਰੀ ਵਾਲੀ ਸਾਈਡ।
ਉੱਧਰ ਟਾਕੀ ਵਾਲੀ ਸਾਈਡ,
ਜੇ ਇੱਧਰ ਦਿਖਾਵਾਂ, ਇਹ ਜਾਣੀ ਕਿ ਇਹ ਕਿਹੜੀ ਸਾਈਡ ਤੋਂ ਪਿੱਛੇ ਤੇ ਫੋਟੋ ਖਿੱਚੀ ਹੋਈ ਹੈ, ਜਾਣੀ ਕਿ ਇੱਧਰ ਤੇ ਆ ਜਾ, ਇੱਧਰ ਤੇ ਮੈਂ ਦਿਖਾਈਏ ਸਾਰੀ, ਸਮਝਾਈਏ ਕਿਚਨ ਬਾਰੇ।
ਉਹ ਟਾਕੀ ਵਾਲੀ ਸਾਈਡ।
ਇਹ ਫੋਟੋ ਐਂ ਦੀ ਖਿੱਚੀ ਹੋਈ ਇੱਧਰ ਦੀ ਵੀ, ਇਹ ਸਾਈਡ ਤੇ ਇਹ ਇੱਦਾਂ ਦੀ ਵੀ ਆਹ ਜਿਹੜੀ ਉੱਪਰ ਤੇ ਚਿਮਨੀ ਉਤਰਨੀ ਆ, ਉਹ ਸਾਹਮਣੇ ਦੇ ਉੱਪਰ ਤੇ ਜਿਹੜਾ ਉਹ ਖੋਲ ਹੈ ਨਾ, ਉੱਥੋਂ ਚਿਮਨੀ ਉਤਰਨੀ ਆ। ਇਹ ਆਹ ਵਾਲੀ ਇਹ ਸਾਈਡ ਫਰਿੱਜ ਆ ਜਾਣਾ, ਇਹ ਸਾਈਡ ਜਿਹੜਾ ਸਾਰਾ ਬਣਿਆ ਹੋਇਆ ਆਹ। ਇੱਦਾਂ ਦੀ ਬਣ ਕੇ ਤਿਆਰ ਹੋਣੀ ਕਿਚਨ ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ। ਇੱਧਰ ਬੰਦ ਹੁੰਦਾ ਫੋਨ। ਅਲੱਗ ਅਲੱਗ ਐਂਗਲ ਨਾਲ ਤੁਹਾਨੂੰ ਕਿਚਨ ਦਿਖਾਉਂਦੇ ਆ। ਤੇ ਦੂਜੀ ਦਿਖਾ ਫੋਟੋ। ਇਹ ਫੋਟੋ ਹੈਗੀ ਹੈ ਜੀ ਇਹ ਸਾਈਡ 'ਤੇ ਖਿੱਚੀ ਹੋਈ ਵੀ ਇਹ ਕੰਧ ਵਾਲੀ ਸਾਈਡ ਦੀ ਐਂ ਦੀ ਵੀ, ਇੱਧਰ ਦੀ ਐਂ ਦੀ ਵੀ, ਇੱਦਾਂ ਦੀ ਆ। ਜੇ ਹੁਣ ਆਹ ਸਾਈਡ ਸਾਡੇ ਭਾਂਡੇ ਧੋਣੇ ਦਾ ਹੋ ਜਾਣਾ, ਤੇ ਇਹ ਸਾਈਡ ਸਾਹਮਣੇ ਫਰਿੱਜ ਆ, ਇਹ ਸਾਈਡ ਪਿੱਛੇ ਤੇ। ਹੁਣ ਤੁਹਾਨੂੰ ਦਿਖਾਵਾਂ ਇਹ ਸਾਈਡ ਨੂੰ। ਤੇ ਦੂਜੀ ਹੈਗੀ ਸਾਡੀ ਫੋਟੋ ਖਿੱਚੀ, ਇਹ ਐਂਗਲ 'ਤੇ ਖਿੱਚੀ ਹੋਈ ਹੈ।
ਇਸ ਐਂਗਲ ਤੋਂ ਫੋਟੋ ਖਿੱਚੀ ਹੋਈ ਹੈ ਵੀ। ਆਹ ਦੇਖੋ ਹੁਣ ਵੀ ਇੱਥੋਂ ਉਤਰਨੀ ਸਾਰ ਥੱਲੇ ਆਹ ਸਾਹਮਣੇ ਇੱਥੇ ਰੋਟੀਆਂ ਬਣਨਗੀਆਂ ਇੱਥੇ, ਆਹ ਸਾਹਮਣੇ ਤੇ ਟੇਬਲ ਲੱਗਣੇ ਆ, ਐ ਸਾਈਡ ਫਰਿੱਜ ਆ ਜਾਣੀ ਥੋੜ੍ਹੀ ਜਿਹੀ ਇੱਥੇ ਆਹ ਜਾਣੀ ਕਿ ਕੰਧ ਵਿੱਚ ਤੇ ਕੱਢਤੀ ਉਹਨਾਂ ਨੇ। ਇਹ ਸਾਈਡ ਤੇ ਦਿਖਾਈ, ਬੈਕ ਸਾਈਡ ਤੇ ਆਹ ਜਿਹੜਾ ਉੱਪਰ ਭਾਂਡੇ ਭੂੰਡੇ ਰੱਖ ਹੋ ਜਾਣੇ, ਸਾਰਾ ਸਮਾਨ। ਇਹ ਥੋੜ੍ਹੀ ਬਹੁਤੀ ਐਂ ਚੇਂਜਿੰਗ ਹੋਈ ਇਹਦੇ ਵਿੱਚ, ਕਿਚਨ ਦੇ ਵਿੱਚ। ਤੇ ਆਹ ਫੋਟੋ ਖਿੱਚੀ ਇਹ ਸਾਈਡ ਤੇ ਇੱਥੇ ਤੇ ਵੀ ਐ ਹੁਣ ਇੱਥੇ ਦੇਖੋ ਫੋਟੋ ਖਿੱਚੀ ਹੋਈ ਹੈ ਇਹ। ਦਿਖਾਈ ਮੈਂ ਕਿੱਧਰ ਨੂੰ, ਮੈਂ ਇੱਥੇ ਜ਼ੂਮ ਕਰਾਉਂਦਾ ਮੈਂ, ਚੱਕ ਨੇੜੇ ਤੇ ਦਿਖਾਉਂਦਾ। ਵੀ ਇੱਥੇ ਤੇ ਸਾਹਮਣੇ ਤੇ ਫੋਟੋ ਖਿੱਚੀ ਹੋਈ ਹੈ ਇੱਥੇ ਆਹ ਮੈਂ ਸਾਹਮਣੇ ਟੇਬਲ ਲੱਗਿਆ ਹੋਇਆ ਆਹ, ਇੱਥੇ ਰੋਟੀਆਂ ਬਣਨਗੀਆਂ, ਉੱਪਰ ਤੇ ਚਿਮਨੀ ਉਤਰ ਰਹੀ ਹੈ ਆਹ ਜਿਹੜੇ ਇੱਥੇ ਤੇ ਆਹ। ਜੇ ਹੁਣ ਤੁਹਾਨੂੰ ਦਿਖਾਵਾਂ ਵੀ ਸਮਝ ਲਾ ਵੀ ਆਹ ਇੱਥੇ ਆਉਣ ਵਾਲੇ ਸਮੇਂ 'ਚ ਇੱਦਾਂ ਦੀ ਕਿਚਨ ਤਿਆਰ ਹੋ ਜਾਣੀ। ਇਹ ਇੱਥੇ ਆਏ। ਹੋਰ ਕਿਹੜੀ ਹੈ? ਅੱਛਾ, ਆਹ ਸਾਹਮਣੇ ਇੱਧਰ ਤੇ ਆ ਜਾ, ਪਿੱਛੇ ਆ ਜਾ ਮਾੜਾ ਜਿਹਾ। ਤੁਸੀਂ ਵੀ ਦੇਖਣੀ ਹੈ?
ਹਾਂਜੀ, ਮੈਂ ਵੀ ਦੇਖਣੀ।
ਇਹ ਇੱਧਰ ਸਾਹਮਣੇ ਤੇ ਫੋਟੋ ਖਿੱਚੀ ਹੋਈ ਹੈ ਇਹ ਵੀ ਇੱਥੇ ਜਾਣੀ ਇੱਥੇ ਲੱਗ ਜਾਣੇ ਆਪਣੀਆਂ ਕੁਰਸੀਆਂ ਵੀ ਉਤਰਦੀ ਉਤਰੀ ਰੋਟੀ ਇੱਥੇ ਖਾਈਏ। ਦਿਖਾਈ ਦੂਜੇ ਤਰ੍ਹਾਂ ਕਰ ਸਿੱਧੀ। ਆਹ ਸਾਹਮਣੇ ਫਰਿੱਜ ਆ ਗਿਆ, ਉੱਪਰ ਤੇ ਚਿਮਨੀ ਉਤਰੇ ਤੇ ਉਹ ਸਾਹਮਣੇ ਜਿਹੜੀ ਆਹ ਬਾਰੀ ਦਿਖਦੀ ਹੈ। ਇੱਦਾਂ ਦੀ ਆਪਣੀ ਕਿਚਨ ਤਿਆਰ ਹੋ ਜਾਣੀ ਇਹ। ਮਾਹੀ ਤੇ ਇੰਨੀ ਫੋਟੋ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਭਾਈ ਆਪਣੀ ਕਿਚਨ ਇੱਥੇ ਤਿਆਰ ਹੋ ਰਹੀ ਹੈ ਇਹ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਇਹ ਜਦੋਂ ਸਾਰੀ ਬਣੂਗੀ, ਸਿਰਾ ਜੋਤ ਵਾਲੇ ਆਪਣੇ ਬਣਾ ਰਹੇ ਆ ਇਹ। ਤੇ ਵੀਰ ਜਿਹੜਾ ਵੀਰ ਆਪਣੇ ਲਾ ਰਿਹਾ ਕਿਚਨ, ਉਹਦਾ ਬਹੁਤ ਐਕਸਾਈਟਡ ਹੋਇਆ ਹੋਇਆ ਵੀ ਕਿਚਨ ਲਾਉਣ ਵਾਸਤੇ। ਕਹਿੰਦਾ ਜਿੱਦਣ ਲੱਗੂਗੀ ਉੱਦਣ ਮੇਰੇ ਨਾਲ ਗੱਲ ਕਰੀ, ਹਾਲੇ ਕਹਿੰਦਾ ਚੁੱਪੇ ਰਹਿ, ਫਿਰ ਤੁਹਾਨੂੰ ਦਿਖਾਊਂਗਾ ਮੈਂ। ਭਾਈ ਇਹਦਾ ਜਿਹੜਾ ਕਲਰ ਅਸੀਂ ਕੀਤਾ ਹੋਇਆ, ਜਿੱਦਾਂ ਅਸੀਂ ਕੰਬੀਨੇਸ਼ਨ ਸਾਰੇ ਘਰ ਦਾ ਗ੍ਰੇ ਵਾਈਟ ਰੱਖਿਆ, ਗ੍ਰੇ ਵਾਈਟ ਰੱਖਿਆ ਹੋਇਆ। ਜਿੱਦਾਂ ਥੱਲੇ ਆ ਫਰਸ਼ ਵੀ ਇਹਦੇ ਵਿੱਚ ਗ੍ਰੇ ਆ, ਹੈ ਤਾਂ ਵੈਸੇ ਬਲੈਕ ਜਿਹਾ, ਜਿੱਦਾਂ ਗ੍ਰੇ। ਤੁਹਾਨੂੰ ਹੁਣ ਬਾਹਰ ਤੇ ਦਿਖਾਉਂਦਾ ਮੈਂ ਚੀਜ਼। ਚੱਪਲਾਂ ਮੇਰੀਆਂ, ਚੱਪਲਾਂ ਕਿੱਧਰ ਖੋਲ੍ਹਤੇ ਨੇ? ਉੱਧਰ ਖੋਲ੍ਹੀ, ਆਹ ਖੋਲ੍ਹੀ ਇੱਧਰ ਮੈਂ। ਜਿੱਦਾਂ ਗ੍ਰੇ ਤੇ ਵਾਈਟ ਦਾ ਕੰਬੀਨੇਸ਼ਨ ਕਰਿਆ ਹੋਇਆ, ਉਸ ਤਰ੍ਹਾਂ ਹੀ ਅਸੀਂ ਅੰਦਰ ਕਰਿਆ। ਫਿਰ ਬਾਥਰੂਮ 'ਚ ਵੀ ਜਿੱਦਾਂ ਸਾਹਮਣੇ ਆਹ ਵਾਈਟ ਗ੍ਰੇ ਵਾਈਟ ਗ੍ਰੇ, ਇੱਦਾਂ ਹੀ ਕਿਚਨ ਦਾ ਰੱਖਿਆ ਕੌਨਸੈਪਟ ਕਹਿੰਦੇ ਅੰਗਰੇਜ਼ੀ ਦੇ ਵਿੱਚ।
ਜਦੋਂ ਬਣੂਗੀ ਫਿਰ ਉਸ ਟਾਈਮ ਦੇਖਿਓ ਤੁਸੀਂ।
ਪਹਿਲਾਂ ਤਾਂ
ਬਾਕੀ ਤੁਸੀਂ ਵੀ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਕਿੱਦਾਂ ਲੱਗੀ ਕਿਚਨ। ਜਦੋਂ ਬਣੂਗੀ ਆਪਾਂ ਫਿਰ ਬਣਾਵਾਂਗੇ। ਇਹ ਤਾਂ ਆਪਣੀ ਹਾਲੇ ਸਟਾਰਟਿੰਗ ਇਹਦੇ ਵਿੱਚ ਇਹ ਹੋ ਜਾਂਦਾ ਨਾ, ਮੈਂ ਜਿੱਦਾਂ ਹੁਣ ਕੱਲ੍ਹ ਪੁੱਛਿਆ ਸੀ ਵੀ ਮੈਨੂੰ ਇਹ ਕਮੈਂਟ ਕਰਿਓ, ਉਹਦੇ ਵਿੱਚ ਨਾ ਜਿਹੜਾ ਸਾਡਾ ਟਾਇਲ ਲਾਉਣੇ ਵਾਲਾ ਬੰਦਾ ਆਹ ਇਹਦੇ ਵਿੱਚ ਕਹਿੰਦਾ ਵੀ ਕਰੀਮ ਕਲਰ ਭਰਨਾ ਵਿੱਚ ਇਹਦੇ, ਜਿਹੜੀ ਫੋਕਸੀ ਭਰਨੀ ਹੈ ਕਰੀਮ ਕਲਰ ਦੀ ਭਰਨੀ ਹੈ ਵਿੱਚ ਇਹਦੇ, ਆਹ ਕਰੀਮ ਕਲਰ ਦੀ। ਮੈਂ ਕੱਲ੍ਹ ਪੁੱਛ ਲਿਆ ਸੀ ਵੀਡੀਓ ਦੇ ਵਿੱਚ ਵੀ ਕਿਹੜਾ ਭਰੀਏ, ਬਲੈਕ ਗ੍ਰੇ ਭਰ ਦਈਏ, ਵਾਈਟ ਭਰ ਦਈਏ, ਕਾਲਾ ਭਰ ਦਈਏ, ਪਰ ਥੋੜ੍ਹੇ ਕਮੈਂਟ ਆਏ ਸੀ ਵਿੱਚ ਦੋ ਤਿੰਨ, ਭਾਈ ਕਰੀਮ ਕਲਰ ਭਰਿਓ। ਮੈਂ ਕਿਹਾ ਕੋਈ ਨਾ ਜੀ, ਕਰੀਮ ਕਲਰ ਹੀ ਭਰਾਂਗੇ। ਮੈਂ ਕਿਹਾ ਜਿੱਦਾਂ ਹੁਣ ਆਹ ਵੀ ਇੱਥੇ ਮੈਂ ਗ੍ਰੇ ਜਿਹਾ ਕਲਰ ਕਰਿਆ, ਹਾਂ ਇੱਦਾਂ ਦੀ ਲੱਗਣੀ, ਥੋੜ੍ਹੀ ਜਿਹੀ ਗੂੜ੍ਹੀ ਲੱਗੂਗੀ ਆਪਣੇ। ਜਿੱਦਾਂ ਹੁਣ ਸਾਹਮਣੇ ਸਾਹਮਣੇ ਤੁਹਾਨੂੰ ਘਰ ਦਿਖਾਵਾਂ ਆਹ ਆਪਣਾ, ਗੂੜਾ ਬਲੈਕ ਨਹੀਂ ਹੈਗਾ, ਗ੍ਰੇ ਆ, ਜਿਹਨੀ ਗੂੜਾ ਗ੍ਰੇ ਜਿਹਨੂੰ ਕਹਦੇ ਵੀ ਜ਼ਿਆਦਾ, ਇੱਧਰ ਵਾਈਟ ਹੈ। ਜਿੱਦਾਂ ਕੰਬੀਨੇਸ਼ਨ ਬਣਾਇਆ ਸਾਰਾ ਗ੍ਰੇ ਵਾਈਟ ਗ੍ਰੇ ਵਾਈਟ ਦਾ। ਦਾ ਸਾਹਮਣੇ ਗ੍ਰੇ ਜਿਹਾ ਨਾ ਹੈਗਾ, ਇੱਥੇ ਮੈਂ ਕਲਰ ਕਰਤਾ ਤੇ ਇਹਦੇ ਪਰ ਮੈਂ ਪਿਆਰਾ ਜਿਹਾ ਕਲਰ ਹੈ ਨਾ। ਅੱਛਾ ਵੜਤਾ ਤਾਂ ਇਹਨਾਂ ਨੇ ਹੈ ਇਹਦੇ ਵਿੱਚ ਜਿੱਦਾਂ ਗ੍ਰੇ ਹੋਇਆ ਹੋਇਆ ਕਲਰ ਹੈ। ਕਿਆ ਚੀਜ਼?
ਮੈਂ ਟਾਈਲਾਂ ਦੀ ਗੱਲ ਕਰਦਾ ਇਹ ਕਹਿੰਦਾ ਅੱਜ ਭਾਈ ਆਇਆ ਨਹੀਂ।
ਉਹਨੂੰ ਮੈਟ ਨੂੰ ਲਿਆਓ ਤਾਂ ਕੈਂਚੀ ਕੱਟੀ ਆ ਫਿਰ।
ਹਾਂਜੀ, ਕੱਟਦੇ ਆ।
ਲੈ ਕੈਂਚੀ ਲਿਆ ਫਿਰ ਮਾੜਾ ਜਿਹਾ ਕੱਟ ਕੱਟ ਕੇ ਕਿਤੇ ਇੱਥੇ ਰੱਖ ਲਓ ਮੂਹਰੇ।
ਨੀਚੋਂ ਚ ਕੱਟ ਲੈਂਦੇ ਆ, ਕੋਈ ਨਾ।
ਹਾਂ ਨੀਚੋਂ ਚੋਂ
ਮੇਨ ਮੇਨ ਕੇ ਨੀਚੋਂ ਚ ਕੱਟਦੇ, ਮੈਂ ਕਿਹਾ ਤੱਤ ਪੜੋ ਲੱਗਦੇ ਆ।
ਚੱਲ ਰਹਿਣ ਦੇ ਤੱਤ ਪੜੱਤ ਨੂੰ ਫਿਰ।
ਹਾਂ, ਫਿਰ ਹੁਣ ਦਾਦੀ ਜੀ ਵੱਢ ਕੇ ਉਹ ਕਰਨਾ।
ਇਹ ਮੋਟਾ ਇੱਥੇ ਰੱਖ ਲਓ।
ਹਾਂਜੀ।
ਕੱਲ੍ਹ ਮੈਂ ਨਾ ਮੈਟ ਲੈ ਕੇ ਆਇਆ ਸੀ, ਮੇਰੇ ਦੋਸਤ ਨੂੰ ਬਹੁਤ ਪਸੰਦ ਆਇਆ ਮੈਟ ਇਹ, ਕਹਿੰਦਾ ਮੈਂ ਵੀ ਦੁਕਾਨ ਪਰ ਲਾਊਂਗਾ। ਆਹ ਦੋਨੇ ਚੀਜ਼ਾਂ ਕੀ ਨਾ ਇਹ ਸਮਝ ਲਓ ਦੂਜੇ ਤੀਏ ਦਿਨ ਇਹਨੂੰ ਝਾੜਦੀ ਹੈ, ਰੇਤਾ ਵਿੱਚ ਤੇ ਬਾਹਰ ਨਿਕਲ ਜਾਣਾ ਸਾਰਾ। ਇੱਕ ਹੋਰ ਚੀਜ਼ ਆ, ਮੈਂ ਇਹਦੇ ਪਰ ਤੁਰਦਾ ਨਾ ਨੰਗੇ ਪੈਰ ਤੇ ਕੰਡੇ 'ਚ ਚੁੱਭਦੇ ਆ। ਆਹ ਤੇ ਕੰਡੇ ਚੁਭਣ ਲੱਗੇ ਹੋਏ ਆ ਇਹ ਪੈਰਾਂ ਦੇ ਵਿੱਚ। ਬਾਕੀ ਜਿਹੜਾ ਭਾਂਡੇ ਧੋਣੇ ਵਾਲਾ ਹੁਣ ਅੱਜ ਨਾ ਬਹੁਤ ਤਰ੍ਹਾਂ ਸ਼ੈਂਕ, ਹਾਂਜੀ, ਤੇ ਭਾਂਡੇ ਧੋਣੇ ਵਾਲਾ ਇੱਥੇ ਸ਼ੈਂਕ ਜਿਹਾ ਆਉਣਾ, ਉਹ ਹੁਣ ਨਾ ਕਈ ਤਰ੍ਹਾਂ ਦੇ ਡਿਜ਼ਾਈਨ ਆਏ ਹੋਏ ਆ।
ਸ਼ੈਂਕ ਟੁੱਟੀ ਪਤਾ ਕਿਹੋ ਜਿਹੀ ਬਣਾਉਣੀ ਆ ਸ਼ੈਂਕਾਂ ਦੇ।
ਹਾਂ ਹਾਂ ਅੱਛਾ।
ਉਹ ਕਹਿੰਦੇ ਵੀ ਪਹਿਲਾਂ ਲਿਆਓ ਤਾਂ ਇਹਦੇ ਪਰ ਸਲਿੱਪ ਲੱਗਣੀ ਆ। ਹਾਂ, ਉਸ ਹਿਸਾਬ ਨਾਲ ਸ਼ੈਂਕ ਲੱਗ ਕੇ ਸਲਿੱਪ ਆਉਣੀ ਆ।
ਹੁਣ ਜਿਹੜੇ ਰਾਤ ਲਾਉਣ ਆਏ ਤੇ ਰਾਤ ਉਹਨਾਂ ਨੇ 10:30 ਕਰਤੇ ਇੱਥੇ। ਆਹ ਕੀ ਕਰਿਆ? ਉਹ ਗਿਰ ਗਿਆ ਤੁਹਾਡਾ ਪੋਚਾ ਲਾਉਣੇ ਵਾਲਾ।
ਉਹ ਪੋਚੇ ਲਾਉਣੇ ਆ।
ਵੀ ਹੁਣ ਇੱਥੇ ਉਹ ਆਉਣਾ ਇਹਦੇ ਵਿੱਚ ਭਾਂਡੇ ਤੋਂ ਦੋ ਪਾਰਟ ਬਣਨੇ ਆ। ਅੱਜ ਕੱਲ੍ਹ ਤਾਂ ਬਹੁਤ ਨਾ ਟੂਟੀਆਂ ਆ ਗਈਆਂ ਵਿੱਚ ਨੂੰ ਪਾਣੀ ਜਿਹਾ ਖਿੱਚ ਕੇ ਖਿੱਚ ਕੇ ਲਾਉਣੇ ਵਾਲਾ।
ਹੂੰ।
ਸਾਰਾ ਚੀਜ਼ ਇੱਥੇ, ਆ ਚੀਜ਼ ਇੱਥੇ ਲੱਗੂਗੀ ਸਾਰੀ ਇਹ।
ਉਹ ਤਾਂ ਹੁਣ ਆਪਣੀ ਮਰਜ਼ੀ ਹੈ ਜਿਹਾ ਜਿਹਾ ਲਾਉਣਾ।
ਹਾਂ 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 ਇਹਦੇ ਥੱਲੇ ਉਹ ਲੱਗੂਗਾ ਆਪਣਾ
ਡੱਬਾ।
ਫਿਲਟਰ, ਪਾਣੀ ਵਾਲਾ ਫਿਲਟਰ ਲੱਗੂਗਾ ਥੱਲੇ ਇੱਥੇ।
ਇਹਦੇ ਵਿੱਚ?
ਇੱਥੇ ਦੇ ਲਾ ਕੇ ਪੈਪ ਉੱਪਰ ਨੂੰ ਆ ਜਾਣਾ।
ਅੱਛਾ।
ਉਹਦੇ ਬਾਅਦ ਟੂਟੀ ਖੋਲੋ, ਭਰ ਲਓ, ਉਹ ਇੱਕ ਡੱਬਾ ਜਿਹਾ ਲੱਗ ਜਾਂਦਾ ਹੈ ਤਾਂ ਬਹੁਤ ਮਹਿੰਗਾ।
ਠੀਕ ਹੈ। ਮਾਂ ਕਿਤੇ ਸ਼ੈਂਕ ਐਡਾ ਬੜਾ ਆ ਜਾਣਾ।
ਨਹੀਂ ਨਹੀਂ ਨਹੀਂ, ਸ਼ੈਂਕ ਤਾਂ ਉਹ ਆਉਣਾ ਹੀ ਆ, ਐਡੇ ਹੀ ਆਉਣਾ ਉਹ। ਇਹ ਦੋ ਪਾਰਟ ਹੋਣੇ ਉਹਦੇ।
ਅੱਛਾ।
ਇੱਥੇ ਤੇ ਤੇਰਾ ਥੱਲੇ ਤੇ ਉਹਦੇ ਵਾਲਾ ਹੋਊਗਾ ਆਪਣਾ ਪਾਣੀ ਵਾਲਾ।
ਫਿਲਟਰ।
ਹਾਂ, ਪਾਣੀ ਵਾਲਾ ਫਿਲਟਰ, ਉਹਦੇ ਨਾਲ ਕਿ ਨਾ ਮੋਟਾ ਜਿਹਾ ਲੱਗ ਜਾਂਦਾ।
ਹੂੰ।
ਉਹ ਉੱਪਰ ਨੂੰ ਪਾਣੀ ਧੱਕਦਾ ਤੇ ਥੋੜ੍ਹੀ ਜਿਹੀ ਟੂਟੀ ਲੱਗ ਜੂ ਫਿਲਟਰ ਵਾਲੀ, ਉਹਦੇ ਵਿੱਚ ਦੀ ਫਿਰ ਪਾਣੀ ਆਊਗਾ।
ਠੀਕ।
ਇੱਧਰ ਇਹ ਕਿਆ ਕਰਿਆ ਤੇ ਇੱਥੇ ਕਾਹਦਾ ਤਾ ਇਹ?
ਇਹ ਉਹ ਅਲਮਾਰੀ ਜਿਹੀ ਨਹੀਂ ਦੀ ਹੈਗੀ ਅਲਮਾਰੀ?
ਹਾਂ ਹਾਂ, ਕਿਹੜੀ ਅਲਮਾਰੀ ਜੀ? ਇੱਥੇ ਵੀ ਲੱਗਣਾ ਉੱਪਰ, ਉਹ ਉੱਥੇ ਲੱਗਣਾ ਆਪਣਾ ਦੂਜਾ ਗੀਜ਼ਰ ਪਾਣੀ ਗਰਮ ਵਾਲਾ।
ਪੂਰੇ ਅਲਮਾਰੀ ਜਿਹੀ ਤੀ, ਪਤਾ ਨਹੀਂ ਭਾਈ ਕਾਕੀ
ਹਾਂ, ਇੱਥੇ ਗਰਮ ਪਾਣੀ ਵਾਲਾ ਵੀ ਉਹ ਲੱਗੂਗਾ।
ਪੁਰਾਣਾ।
ਤੇ ਅਲੱਗ ਅਲੱਗ ਹੁਣ ਤਾਂ ਲੱਗੇ ਤੇ ਪਤਾ ਲੱਗੂਗਾ ਕਿਆ ਕੁਛ ਹੈ ਸਾਰਾ ਕੁਛ। ਇੱਥੇ ਆ ਥੱਲੇ ਜਿਹੜਾ ਸਿਲੰਡਰ ਹੈ, ਸਿਲੰਡਰ ਵਾਲਾ ਪਾਈਪ ਕੱਢ ਕੇ, ਹਾਂ ਕੱਢ ਕੇ। ਗਲੀ ਪਹਿਲਾਂ ਉਹਨਾਂ ਨੇ ਗਲਤ ਕੱਢੀ, ਫਿਰ ਦੂਜੀ ਕੱਢੀ ਹੋਈ ਹੈ।
ਹਾਂਜੀ ਹਾਂ। ਹੈ?
ਦੋ ਗਲੀਆਂ ਕੱਢਤੀਆਂ।
ਦੋ ਗਲੀਆਂ ਕੱਟੀਆਂ?
ਹਾਂ ਹਾਂ,
ਇਹ ਹਾਂ, ਇਹ ਕੀ ਕਰਿਆ?
ਭੁਲੇਖਾ ਲੱਗ ਗਿਆ ਹੋਣਾ ਉਹਨਾਂ ਨੂੰ।
ਗਲਤ ਨਿਕਲ ਗਈ ਹੋਣੀ।
ਹਾਂ, ਵੈਸੇ ਸਿਸਟਮ ਬਹੁਤ ਸੋਹਣਾ ਤਾਂ ਉਹਨਾਂ ਦਾ। ਇਹਦੇ ਥੱਲੇ ਜਿਹੜੇ ਲੱਗੇ ਹੋਏ ਨਾ ਆਹ ਪਾਵੇ ਲੱਗੇ ਹੋਏ ਆ, ਇਹਦੇ ਨਾਲ ਉੱਚੇ ਨੀਵੇਂ ਹੁੰਦੇ ਆ ਇਹ।
ਪਾਵੇ।
ਫਿਰ ਉਹਨਾਂ ਨੇ ਐਨ ਪੂਰਾ ਲੇਵਲ ਕਰਿਆ ਇਹਨਾਂ ਦਾ ਵੀ ਇਹਨੂੰ ਘਟਾਈ ਵਧਾਈ ਜਾਂਦੇ ਤੇ ਇੱਥੇ ਉਹ ਰੱਖ ਲੈਂਦੇ, ਲੇਵਲ ਜਿਹਾ ਰੱਖ ਲੈਂਦੇ ਤੇ ਇਹਦੇ ਨਾਲ ਪੂਰਾ ਉੱਪਰ ਥੱਲੇ ਕਰੀ ਜਾਂਦੇ ਤੇ ਉਹ। ਫਿਰ ਉਹਨਾਂ ਨੂੰ ਮੈਂ ਪੁੱਛਿਆ, ਜਿੱਦਾਂ ਹੁਣ ਨਾ ਆਹ ਨਾ ਬਾਹਰ ਇੱਥੇ ਆਹ, ਕਹਿੰਦਾ ਵੀ ਹਾਂ, ਕਹਿੰਦਾ ਵੀ ਆਹ ਬਾਹਰ ਨਹੀਂ ਹੈਗਾ, ਇਹਦੇ ਵਿੱਚ ਨਾ ਕਹਿੰਦਾ ਤੁਹਾਡੀ ਟੋਕਰੀਆਂ ਰੱਖਣੀਆਂ ਆਹ।
ਨਹੀਂ ਨਹੀਂ, ਜਿਹੜਾ ਆ ਡੱਬਾ ਹੈ ਨਾ, ਉਹ ਜਿਹੜਾ ਟਾਕੀ ਲੱਗਣੀ ਆ ਉਹ ਬਰਾਬਰ ਆ ਜਾਣੀ ਫਿਰ।
ਹਾਂ ਹਾਂ, ਇਹਦੇ ਬਰਾਬਰ ਆ ਜਾਣੀ। ਇਹਦੇ ਵਿੱਚ ਨਾ ਉਹ ਲੱਗਣੇ ਆ ਆਪਣੀਆਂ ਟੋਕਰੀਆਂ ਪੈਣੀਆਂ ਇਹਦੇ ਵਿੱਚ ਵੀ ਓਪਨ ਹੋਊਗਾ ਇਹ, ਜਿਹੜਾ ਆਲੂ ਹੋ ਗਏ, ਪਿਆਜ਼ ਹੋ ਗਏ, ਇਹਦੇ ਵਿੱਚ ਰੱਖ ਹੋਣੇ ਆ ਉਹ।
ਟੋਕਰੀਆਂ। ਪਿਆਜ਼ ਆਲੂ। ਆਲੂ ਪਿਆਜ਼।
ਆਲੂ ਪਿਆਜ਼ ਇਹਦੇ ਵਿੱਚ ਰੱਖ ਹੋਣੇ ਸਾਰੇ। ਮੈਂ ਹੌਲੀ ਹੌਲੀ ਭਾਈ ਤਿਆਰ ਹੋ ਰਿਹਾ। ਰਾਤ ਇੱਕ ਮੁੰਡਾ ਉਹ ਆਇਆ, ਦੋਸਤ ਆਏ ਤੇ ਜਦ ਉਹਨਾਂ ਦਾ ਭਾਈ ਰਾਤ ਨੂੰ ਇੱਕ ਤਾਂ ਲੇਟ ਆਏ ਉਹ, ਜਦ ਨੂੰ ਤਾਂ ਅਸੀਂ ਰੋਟੀ ਪਾਣੀ ਬਣਾ ਲਿਆ ਤਾਂ ਮੈਂ ਕਿਹਾ ਭਾਈ ਰੋਟੀ ਪਾਣੀ, ਫਿਰ ਉਹਨਾਂ ਨੂੰ ਮੈਂ ਸਮੋਸੇ ਤੇ ਬ੍ਰੈਡ ਮੰਗਵਾਤੇ ਤੇ।
ਕੌਣ? ਅੱਛਾ। ਹਾਂ।
ਹੁਣ ਜਿਹੜਾ ਮੇਰਾ ਯਾਰ ਦੋਸਤ ਛੱਡਣ ਆਇਆ, ਉਹਨੇ ਸਾਹਮਣੇ ਆ ਦੇਖਿਆ, ਕਹਿੰਦਾ ਕੰਧ ਪਰ ਵੀ ਟਾਇਲ ਲਵਾਤੀ।
ਅੱਛਾ।
ਮੈਂ ਕਿਹਾ ਹਾਂ, ਬਹੁਤ ਭਾਰੀ ਲੱਗੀ ਟਾਇਲ ਯਾਰ। ਕਹਿੰਦਾ ਕੰਧ ਪਰ ਵੀ ਟਾਇਲ ਲਵਾਤੀ। ਮੈਂ ਕਿਹਾ ਹਾਂ, ਇੱਥੇ ਆ ਜਿਹੜੀ ਧਰਤੀ 'ਤੇ ਲੱਗੀ, ਮੈਂ ਇਹੀ ਉੱਪਰ ਲਵਾਤੀ। ਲੱਗਦੀ ਇੱਦਾਂ ਜਿੱਦਾਂ ਟਾਇਲ ਲੱਗੀ ਹੁੰਦੀ ਨਾ ਆਹ।
ਹਾਂਜੀ।
ਤੇ ਉਹਨੇ ਜਿਹੜਾ ਕੱਲ ਆਇਆ ਤਾਂ ਕਿਚਨ ਵਾਲਾ, ਪਹਿਲਾਂ ਦਿਨ 'ਚ ਬੰਦਾ ਆਇਆ ਜਿਹਨੇ ਕਿਚਨ ਤਿਆਰ ਕਰਨੀ, ਬੈਠ ਕੇ ਚਾਹ ਪਾਣੀ ਪੀਤੀ ਅਸੀਂ ਤੇ ਗੱਲਾਂ ਬਾਤਾਂ ਕੀਤੀਆਂ, ਸਿਰਾ ਜੋਤ ਤੋਂ ਆਏ ਹੋਏ ਸੀ। ਤੇ ਉਹਨੇ ਜਦ ਆਪਣੀ ਦੇਖੀ ਆਹ, ਕਹਿੰਦਾ ਮੇਰੇ ਨਹੀਂ ਪਸੰਦ ਹੈਗੀ ਯਾਰ। ਮੈਂ ਕਿਹਾ ਅਸੀਂ ਤੁਹਾਡਾ ਤਾਂ ਇੰਨਾ ਜ਼ੋਰ ਲੱਗਿਆ ਇਹਨੂੰ ਤਿਆਰ ਕਰਨ ਪਰ।
ਹਾਂ, ਕਹਿੰਦਾ ਜਿਹੜੀ ਮੈਂ ਬਣਾਉਣੀ ਸੀ।
ਹਾਂ, ਉਹ ਫੋਟੋਆਂ ਕੱਢਦਾ ਰਿਹਾ ਫਿਰ ਕਿ ਉਹ ਜਿਹਨੇ ਫੋਟੋਆਂ ਉਹਨੇ ਬਹੁਤ ਕੱਢੀਆਂ ਦਿਖਾਉਣ ਵਾਸਤੇ ਮੈਨੂੰ, ਮੈਂ ਇੱਦਾਂ ਦੀ ਬਣਾਉਣੀ ਇੱਦਾਂ, ਪਰ ਹਾਲੇ ਮੈਂ ਕਿਹਾ ਵੀ ਜ਼ਿਆਦਾ ਪੂਰੀ ਤਿਆਰ ਹੋਊਗੀ ਨਾ, ਉਹਦੇ ਵਿੱਚ ਲੱਗ ਜਾਣੇ ਸ਼ੀਸ਼ੇ ਲੱਗ ਜਾਣੇ, ਇਹਦੇ ਵਿੱਚ ਸਮਾਨ ਰੱਖ ਹੋ ਜਾਣਾ, ਇੱਧਰ ਉਹਦੇ ਵਿੱਚ ਚੀਜ਼ਾਂ ਰੱਖ ਹੋ ਜਾਣੀਆਂ। ਮੈਂ ਕਿਹਾ ਫੇਰ ਦੇਖੀ ਤੂੰ ਕਿੰਨੀ ਘੈਂਟ ਚੀਜ਼ ਬਣਨੀ ਇਹ। ਬਾਕੀ ਹੁਣ ਫਿਰ ਇਹ ਕਮਰੇ ਦੀ ਜ਼ਿਆਦਾ ਫਿਰ ਉੱਧਰ ਤੇ ਨਾ ਮੈਂ ਕਿਹਾ ਇਹਦੇ ਵਿੱਚ ਰੱਖ ਦਿਓ ਹਲੇ ਆ ਵੈਕਿਊਮ ਤਾਂ ਮਾਰ।
ਹਾਂ, ਇਹ ਸਾਫ਼ ਕਰ ਹੋਣਾ ਹੁਣ, ਰੋਟੀ ਬਣਾ ਕੇ ਫਿਰ ਕਰਦੇ ਆ।
ਹਾਂ ਹਾਂ, ਇੱਥੇ ਆ ਟਾਈਲਾਂ ਵੀ ਬਹੁਤ ਪਈਆਂ, ਸਾਰਾ ਸਮਾਨ ਇੱਥੇ ਪਿਆ।
ਰੋਟੀ ਦਾ ਨਿਬੇੜੀਏ।
ਇੱਥੇ ਆ ਤੇਜ਼ਾਬ ਡੁੱਲ ਗਿਆ ਥੱਲੇ, ਉਹ ਉੱਥੇ ਬੋਤਲਾਂ ਰੱਖੀਆਂ ਹੋਈਆਂ ਤੀਆਂ, ਬਹੁਤ ਔਖਾ ਹੋਇਆ। ਚਲ ਹੁਣ ਇਹ ਕਮਰੇ ਦੀ ਵੀ ਸਫਾਈ ਹੋ ਜੂਗੀ, ਇੱਥੇ ਹੀ ਬੰਦਾ ਬੈਠ ਬੂਠ ਸਕਦਾ ਫਿਰ। ਕੋਈ ਬੰਦਾ ਹੁਣ ਜੇ ਕੋਈ ਆਇਆ ਨਾ ਉੱਧਰ ਨੂੰ ਬਾੜਨ ਨਾਲੋਂ ਇੱਥੇ ਨੂੰ ਬਾੜਿਆ, ਇੱਥੇ ਹੀ ਬੈਠੇ ਬੂਠੇ ਗੱਲਾਂ ਬਾਤਾਂ ਮਾਰੀਆਂ, ਇੱਥੇ ਹੀ ਚਲੋ ਬਾਹਰ ਕੱਢਤਾ ਫਿਰ। ਇੱਥੇ ਨੂੰ ਕਰਦੇ ਆ।
ਆ ਪੀਪੀਆਂ ਕਾਹਦੀਆਂ ਤੇਲ ਦੀਆਂ? ਇਹ ਚ ਤੇਲ ਹੈ।
ਇਹ ਤੇ ਉਹ ਹੈ ਜਿਹੜਾ ਬੋਲਟ ਵਿੱਚੋਂ ਨਿਕਲਦਾ। ਮੈਂ ਇੱਕ ਬੋਲਟ ਦੀ ਵੀ ਸਰਵਿਸ ਕਰਾਉਣੀ ਹੈ, ਥਾਰ ਦੀ ਵੀ ਸਰਵਿਸ ਕਰਾਉਣੀ। ਥਾਰ ਘੱਟੋ ਘੱਟ ਹੁਣ ਪਤਾ ਕਿੰਨਾ ਪੈਸਾ ਮੰਗਦੀ ਹੈ? 1.5 ਲੱਖ ਰੁਪਈਆ।
ਐਨੇ ਠਹਿਰ ਕੇ ਲਾ ਦੂੰਗੇ।
ਕਿਉਂਕਿ ਥਾਰ ਦੇ ਜਿਹੜੇ ਵੀਲ ਪੈਣੇ ਆ ਜਿਹੜੇ ਲੇਟੈਸਟ ਆ, ਉਹ ਪਾਉਣੇ, ਟਾਇਰ ਥੱਲੇ ਲੱਗ ਗਏ। ਮੁੰਡਾ ਤਾਂ ਕਹਿੰਦਾ ਵੀ ਹਲੇ 10 ਤੋਂ 15 ਹਜ਼ਾਰ ਕਿਲੋਮੀਟਰ ਥਾਰ ਤੁਹਾਡੀ ਹੋਰ ਚੱਲ ਸਕਦੀ ਹੈ। ਮੈਂ ਕਿਹਾ ਮੈਂ ਰਿਸਕ ਨਹੀਂ ਲੈਣਾ ਚਾਹੁੰਦਾ ਹੈਗਾ, ਪਵਾ ਦੇ। ਮੈਂ ਕਿਹਾ ਇਹਨੂੰ ਕਰ ਦਿਓ ਸਾਈਡ ਨੂੰ ਫਿਰ।
ਇਹ ਅਸੀਂ ਦੇਖ ਕੇ ਲਾਉਣੇ ਆ, ਸੈੱਟ ਕਰਕੇ ਸਿੰਬਰ ਸੋੜ ਕੇ ਨਾ ਸਾਫ਼ ਕਰਨਾ ਪਹਿਲਾਂ, ਫੇਰ ਟਿਕਾਉਣੇ ਆ।
ਅੱਛਾ, ਹਾਂ ਹਾਂ ਹਾਂ।
ਐਦਾਂ ਨਹੀਂ ਲੱਗਦੇ।
ਰਾਤ ਉੱਥੇ ACP ਵਾਲੇ ਕਿੰਨਾ ਕਰਕੇ ਉੱਪਰ, ਉਹ ਵੀ ਦੇਖੀ ਮਾੜਾ ਜਿਹਾ, ਦੇਖ ਕੇ ਆ ਮਾੜਾ ਜਿਹਾ।
ਉੱਪਰ ਨਹੀਂ ਗਏ। ਮੈਂ ਤਾਂ
ਉੱਪਰ ਇੱਕ ਸ਼ੀਟ ਰਹਿ ਗਈ, ਇੱਕ ਦੋ ਸ਼ੀਟਾਂ ਦਈਆਂ ਰਹਿ ਗਈਆਂ।
ਉਹ ਤਾਂ ਮੈਂ ਰੋਕਤੀ ਉਹਨਾਂ ਨੂੰ, ਮੈਂ ਉਹਨਾਂ ਨੇ ਯਾਰ ਸਾਰੀ ਬਣਾਤੀ।
ਇੱਕ ਰਹਿ ਗਈ ਫਿਰ ਤਾਂ।
ਉਹਨੂੰ ਮੈਂ ਕਿਹਾ ਤਾਂ ਯਾਰ ਪਹਿਲਾਂ ਮੂਹਰੇ ਮੂਹਰੇ ਲਾ ਦਿੰਦੇ, ਬਾਕੀ ਬਾਅਦ ਚ ਕਰਨਾ ਤਾਂ।
ਅੱਜ ਸ਼ੁਰੂ ਕਰੂੰਗੇ।
ਅੱਜ ਕਰੂੰਗਾ ਸ਼ੁਰੂ।
ਆਹ ਰਹਿ ਗਈ।
ਇਹ ਮੈਂ ਰੋਕਿਆ, ਗ੍ਰੇ ਆ ਇਹ ਗ੍ਰੇ ਰੋਕਤੀ ਤੀ ਮੈਂ ਉਹਨਾਂ ਤੇ। ਮੈਂ ਵੀ ਗ੍ਰੇ ਰੁਕ ਜਾਓ ਹਲੇ, ਹਾਲੇ ਤਾਂ ਬਾਹਰ ਸਾਰੇ ਹੀ ਪਿਆ ਉਹਨਾਂ ਦਾ ਕੰਮ ਬਾਹਰ, ਹਾਲੇ ਤਾਂ ਕੁਛ ਵੀ ਨਹੀਂ ਕਰਿਆ ਹੈਗਾ। ਯਾਨੀ ਕਿ ਹੁਣ ਸਾਰੀ ਕਟਿੰਗ ਕਰਤੀ, ਹੁਣ ਕਟਿੰਗ ਕਰਕੇ ਇਹਨੂੰ ਜੋੜੂਗੇ ਇਹ।
ਜੋੜੂਗੇ।
ਮੈਂ ਦਿਖਾਉਂਦਾ ਤੁਹਾਨੂੰ ਕਿੱਦਾਂ ਜੋੜਨੀ ਇਹਨਾਂ ਨੇ। ਇੱਦਾਂ ਜੋੜ ਦੇਣੀ ਇਹਨਾਂ ਨੇ, ਇੱਦਾਂ ਜੋੜ ਦੇਣੀ ਉਹਨਾਂ ਨੇ, ਸਾਰੀ ਬਣਾਤੀ। ਮੈਂ ਕਿਹਾ ਇਹ ਮੈਂ ਉਹਨੂੰ ਕਿਹਾ ਤਾਂ ਵੀ ਜਿਹੜੇ ਇੱਧਰ ਇਹਦੇ ਪਰ ਲੱਗਣੇ ਥੋੜ੍ਹੇ ਮੋਟੇ ਲਾਉਣੇ ਤੇ ਆਹ। ਚੱਲ ਮੈਂ ਕਿਹਾ ਹੁਣ ਦੇਖੋ ਬਾਅਦ ਚ ਕਿਆ ਬਣਦਾ ਤੁਹਾਡਾ। ਲੈ ਵੀ ਦਿਖਾਈਏ ਤੁਹਾਨੂੰ ਇੱਕ ਵਾਰ ਜਿਹੜੀ ਟਾਇਲ ਖਾਲੀ ਐਂ ਲੱਗਦਾ ਜਿੱਦਾਂ ਭਰਿਆ ਹੁੰਦਾ ਡੱਬਾ।
ਖਾਲੀ।
ਖਾਲੀ ਹੈ।
ਕੱਢ ਲਈ ਇੱਧਰ।
ਦਿਖਾਈ, ਕੱਢ ਲਈ ਵਿੱਚ ਤੇ ਲੈ ਦਿਖਾਈ। ਇਹ ਕੰਪਨੀ ਦੀ ਭਾਈ ਟਾਇਲ ਲੱਗੀ ਆਪਣੇ, ਦਿਖਾ ਦੇ ਇੱਕ ਵਾਰੀ
ਠੀਕ ਆ ਜੀ।
ਸਿਰਾ ਜੋਤ ਤੋਂ। ਤੇ ਇਸੀ ਦੀ ਆਪਣੀ ਕਿਚਨ ਆਈ ਹੈ ਘਰਾਂ।
ਉਹ ਮੰਗਾ ਰੱਖ ਮੰਗਾ ਸਾਰੇ।
ਕਿਆ ਚੀਜ਼?
ਆਹ ਤਾਂ ਕੂੜਾ ਭਰਤਾ ਉਹਨਾਂ ਨੇ ਵਿੱਚ ਇਹਦੇ।
ਸੁੱਟੇ ਹੋਊਗਾ ਹੋਰ।
ਕੋਈ ਨਾ, ਬਾਅਦ ਛੱਡ ਦਾਂਗੇ ਇਕੱਠਾ ਹੀ ਫਿਰ। ਇੱਧਰ ਵੀ ਸਫਾਈ ਸਫੂਈ ਹੋਣੀ, ਹੁਣ ਤਾਂ ਸਫਾਈਆਂ ਰਹਿ ਗਈਆਂ ਬਾਅਦ ਵਿੱਚ। ਹਾਲੇ ਉੱਪਰ ਦਾ ਪਿਆ ਕੰਮ।
ਟਾਇਲ ਲੱਗ ਰਿਹਾ ਫੇਰ ਹੋ ਜਾਣੀ ਸਫਾਈ ਤਾਂ, ਜੇ ਵਿਹੜੇ ਹੀ ਟਾਇਲ ਲੱਗ
ਵਿਹੜੇ ਦੀ ਟਾਇਲ ਲੱਗੂ ਫਿਰ ਹੋ ਜਾਣੀ ਸਾਰੀ ਸਫਾਈ ਫਿਰ ਤਾਂ।
ਟਾਇਲ ਮਿੱਟੀ ਨਹੀਂ ਆਣੀ।
ਹਾਂ, ਹੁਣ ਟਾਈਲਾਂ ਕਿੱਦਾਂ ਲਾਵੇ? ਟਾਇਲ ਵਾਲਿਆਂ ਨੇ ਫਿਰ ਛੁੱਟੀ ਕਰ ਲਈ ਅੱਜ। ਉਹ ਕਹਿੰਦਾ ਮੈਨੂੰ ਕੰਮ ਆ, ਰਾਤ ਉਹਦਾ ਫੋਨ ਆਇਆ ਬਾਈ ਟਾਇਲ ਵਾਲੇ ਦਾ, ਮੇਰੀ ਤਾਰੀਫ ਕਰੀ ਜਾਵੇ। ਕਹਿੰਦਾ ਪਹਿਲਾ ਮਾਲਕ ਮਿਲਿਆ ਜਿਹੜਾ ਅੱਧੇ ਬੋਲ ਪਰ ਪੈਸੇ ਦੇ ਦਿੰਦਾ, ਨਹੀਂ ਤਾਂ ਕਹਿੰਦਾ ਬਹੁਤ ਤੰਗ ਕਰਦੇ ਆ। ਕਹਿੰਦਾ ਇੰਨੇ ਮਾਲਕਾਂ ਨਾਲ ਕੰਮ ਕਰ ਲਿਆ ਮੈਂ, ਕਹਿੰਦਾ ਯਾਰ ਤੁਸੀਂ ਯਾਰ ਕਦੇ ਜਵਾਬ ਹੀ ਨਹੀਂ ਦਿੱਤਾ ਹੈਗਾ। ਰਾਤ ਨੂੰ ਪ੍ਰੋਬਲਮ ਪੈ ਗਈ। ਮੈਂ ਕੋਈ ਨਾ ਯਾਰ, ਤੇਰੇ ਜਿਹੜੇ ਦੇਣੇ ਉਹ ਤਾਂ ਦੇਣੇ ਹੀ ਦੇਣੇ ਅਸੀਂ ਯਾਰ, ਆਪਣੇ ਕੰਮ ਦੇ ਹਿਸਾਬ ਤੇ ਤੈਨੂੰ ਪੈਸੇ ਦੇਈ ਜਾਂਦੇ ਆ, ਤੈਨੂੰ ਫਾਲਤੂ ਦਿੱਤੇ ਨਹੀਂ ਹੈਗੇ। ਮੈਂ ਕਿਹਾ ਮੈਂ ਤੇਰਾ ਜਿੰਨਾ ਕੰਮ ਕਰਨਾ ਤੂੰ ਲੈ ਗਿਆ। ਮੈਂ ਕਿਹਾ ਮੇਰੇ ਨਾਲ ਬਹੁਤ ਹੋ ਲਿਆ ਇੱਥੇ,
ਪੈਸੇ ਦੇ ਕੇ ਵੀ ਨਹੀਂ ਆਉਂਦੇ।
ਪੈਸੇ ਦੇ ਕੇ ਵੀ ਨਹੀਂ ਬੰਦੇ ਆਏ, ਪੈਸੇ ਲੈ ਕੇ ਵੀ ਭੱਜ ਗਏ।
ਲੈ ਕੇ।
ਮੈਂ ਕਿਹਾ ਗੱਲੇ ਇੱਦਾਂ ਦੀ ਕਰ ਦੇਣੀ ਅੱਗੇ ਵੀ ਮੈਨੂੰ ਫਲਾਣੀ ਲੋੜ ਹੈ, ਬਸ ਮੈਂ ਨਾ ਵੀ ਆਇਆ ਮੈਂ ਬਸ ਮੈਂ ਤਾਂ ਮਰੇ ਚੱਲਿਆ। ਪਰ ਮੈਂ ਕਿਹਾ ਯਾਰ ਕੰਮ ਦਾ ਬੰਦਾ ਨੇ ਆਉਣਾ ਹੀ ਡੇਲੀ, ਚੱਲ ਦੇ ਦਿੰਦੇ ਪੈਸੇ। ਪੈਸੇ ਦੇ ਦਿੱਤੇ, ਮੁੜ ਕੇ ਕੰਮ 'ਤੇ ਪਹੁੰਚੇ ਹੀ ਨਹੀਂ। ਚਲੋ ਕੋਈ ਗੱਲ ਨਹੀਂ, ਕੋਈ ਵਾਧੇ ਘਾਟੇ ਪੁਰਾਣੇ ਸਮੇਂ ਦੇ ਕਹਿੰਦੇ, ਮੈਂ ਤਾਂ ਫਿਰ ਐਂ ਕਹਿ ਦਿੰਦਾ ਵੀ ਕੋਈ ਨਾ ਕੋਈ ਉਹਦੇ ਪੁਰਾਣੇ ਪੁਰਾਣੇ ਸਮਿਆਂ ਦੇ ਪੈਸੇ ਦੇਣੇ ਹੋਣੇ ਆ ਪਿਛਲੇ ਜਨਮ ਦੇ।
ਆਹ ਟਾਇਲ ਥੱਲੇ ਹੋ
ਕਿਆ ਚੀਜ਼
ਉਹਦੇ ਉੱਪਰ ਗੈਸ ਆ ਰਹੀ।
ਕੁਛ ਕਰੂਗਾ,
ਕੱਟ ਕੇ ਲਾਊਗਾ ਛੋਟੇ ਛੋਟੇ ਪੀਸ ਫਿਰ ਉੱਥੇ,
ਕੁਛ ਕਰੂਗਾ।
ਜਾਂ ਉਹਦੇ ਵਿੱਚ ਨਹੀਂ ਫਿਰ ਉਹਨੂੰ ਕਹਿਣਾ ਵੀ ਇਹਦੇ ਵਿੱਚ ਸਾਰੇ 'ਚ ਕਰੀਮ ਕਲਰ ਦੇ ਭਰ ਦੇ।
ਹੂੰ। ਮੈਂ ਕਰੀਮ ਹੀ
ਐਨ ਐਂ ਲੱਗਦੀ ਜਿੱਦਾਂ ਲੱਕੜੇ ਲੱਗੀ ਹੁੰਦੀ ਆ ਆਹ।
ਮੈਨੂੰ ਉਹਨਾਂ ਨੇ ਪੁੱਛਿਆ, ਕਹਿੰਦੇ ਲੱਕੜ ਲਾਈ।
ਐਂ ਜਿੱਦਾਂ ਐਂ ਲੱਗਦੀ ਵੀ ਟਾਇਲ ਨਹੀਂ ਲੱਗਦੀ ਹੁਣ, ਐਂ ਲੱਗਦੀ ਜਿੱਦਾਂ ਲੱਕੜੇ ਲਾਈ ਹੁੰਦੀ ਆ। ਵਿੱਚ ਵਿੱਚ ਥੋੜ੍ਹੇ ਥੋੜ੍ਹੇ ਮਿਲ ਵੀ ਗਏ ਇੱਕ ਦੂਜੇ ਨਾਲ, ਰੇਸ਼ੇ ਜਿਹੇ ਨਾ ਵਿੱਚ ਰੇਸ਼ੇ ਜਿਹੇ ਮਿਲੇ ਆ ਵਿੱਚ।
ਕੋਈ ਫਿੱਕਾ, ਕੋਈ ਗੂੜਾ, ਏਦਾਂ ਵੀ ਹੈ।
ਹਾਂ, ਬਾਕੀ ਇਹਦੀ ਸਲਾਹ ਕੈਂਸਲ ਕਰਤੀ। ਉਹ ਉੱਥੇ ਵੀ ਮੈਂ ਕਿਹਾ ਇਹੀ ਟਾਇਲ ਲੱਗਣੀ ਹੈ। ਮੈਂ ਪਹਿਲਾਂ ਸੋਚਦਾ ਤਾ ਵੀ ਬਲੈਕ ਹੀ ਲਵਾ ਦੀ ਇੱਥੇ ਵੀ, ਵੀ ਪੌੜੀ ਸਾਰੀ ਬਲੈਕ ਹੀ ਕਰ ਦਈਏ, ਪਰ ਹੈਂ ਆਹੀ ਲਾਉਣੀ ਇੱਥੇ।
ਆਹੀ ਲਾਉਣੀ ਉਰੇ, ਆਹੀ ਲਾ ਲਾਂਗੇ। ਇੱਥੇ ਤਾਂ ਲੱਕੜੀ ਹੋਇਆ ਨਹੀਂ, ਲੱਕੜੀ ਜਿਹੜੀ ਮੈਂ ਪੌੜੀ ਘੁੰਮਣੀ ਉਰੇ।
ਹੈਂ ਉਹ ਪਲਵਾਤ ਦੇ ਕੇ ਉਹ ਕਿਹਾ ਥੋੜ੍ਹੀ ਥੋੜ੍ਹੀ ਲੱਗਣੀ, ਸਿਰੇ ਤੱਕ ਤਾਂ ਨਹੀਂ ਲੱਗਣੀ ਇਹ ਲੱਕੜ। ਜਿੰਨੀ ਕੁ ਲੱਗੀ ਉਹਨੂੰ ਤਾਂ ਲਾ ਦੂੰਗਾ, ਵੀ ਜਿੱਥੇ ਤੱਕ ਉਹ ਥੱਲੇ ਤੱਕ ਵੀ ਉਨੀ ਕੁ ਜਗ੍ਹਾ ਛੱਡ ਦੂੰਗਾ ਜਿੱਥੇ ਤੱਕ ਲੱਕੜ ਲੱਗਣੀ ਹੈ।
ਇਹ ਵੀ ਕਟਿੰਗ ਕਰਾਈ ਜਿੰਨਾ ਕੋਈ ਚੀਜ਼ ਇਹਦੇ ਵਿੱਚ ਟੁੱਟ ਜਾਣੀ ਫਿਰ।
ਉਹੀ ਉਹਨੂੰ ਮੈਂ ਕਹਿ ਲਿਆ, ਮੈਂ ਕਿਹਾ ਇਹਦੀ ਕਟਿੰਗ ਕਰ ਦੇ ਯਾਰ।
3600 ਸੋਨਾ ਗਿਰ ਗਿਆ।
ਹੈਂ, 3600 ਰੁਪਏ।
ਸੋਨਾ। ਹਾਂ।
ਬਹੁਤ ਥੱਲੇ ਕਰ ਗਿਆ,
ਰੇਟ ਬਹੁਤ ਚੱਕਿਆ ਪਤਾ।
ਵੱਧ ਜਾਣਾ। ਸੋਨੇ ਦਾ ਰੇਟ ਨਹੀਂ ਘਟਣਾ ਹੈਗਾ ਹੁਣ।
ਰਿਜ਼ਲਟ ਵੀ ਆ ਗਿਆ 10ਵੀਂ 12ਵੀਂ ਦਾ, CBSE ਦਾ।
CBSE ਦਾ ਆ ਗਿਆ ਹੁਣ। ਕਿਸੇ ਟਾਈਮ ਅਸੀਂ ਵੀ ਰਿਜ਼ਲਟ ਦੇਖਦੇ ਹੁੰਦੇ, ਰੋਜ਼ ਅਖਬਾਰ 'ਚ ਦੇਖਣਾ, ਫਿਰ ਉਹ ਮੇਰੇ ਖਿਆਲ 'ਚ 30 ਕੁ ਰੁਪਏ ਲੈਂਦੇ ਹੁੰਦੇ ਨੇ, ਉਹਨਾਂ ਦਾ ਗਜਟ ਪਹਿਲਾਂ ਆ ਜਾਂਦਾ ਹੁੰਦਾ ਉਹਦੇ ਵਿੱਚ, ਦੁਕਾਨਾਂ 'ਚ ਪਹਿਲਾਂ ਆ ਜਾਂਦਾ ਤਾਂ।
ਦੁਕਾਨਾਂ 'ਚ।
ਤੇ ਮੇਰਾ ਯਾਰ ਦੋਸਤ ਲੱਗਿਆ ਹੋਇਆ, ਤੁਹਾਨੂੰ ਸਕੂਲ ਟਾਈਮ ਦੀ ਗੱਲ ਦੱਸਦਾ, ਮੇਰਾ ਦੁਕਾਨ 'ਚ ਆ ਜਾਂਦੇ ਹੁੰਦੇ ਪਹਿਲਾਂ ਜਾ ਕੇ ਦੇਖਦੇ ਹੁੰਦੇ 10ਵੀਂ ਦਾ ਰਿਜ਼ਲਟ।
ਦੁਕਾਨ 'ਚ ਆਇਆ ਕਰਦਾ ਐਕਸਾਈਟਮੈਂਟ ਨਾਲ ਦੁਕਾਨ।
ਮੇਰਾ ਯਾਰ ਦੋਸਤ ਆ ਤੇ ਉਹਨੇ ਦੱਸਤਾ, ਕਹਿੰਦਾ ਤੂੰ ਪਾਸ ਹੈ। ਤੇ ਮੈਂ ਕਿਹਾ ਪਾਸ ਹੋ ਗਿਆ, ਹੋਏ ਜਾਂਦਾ। ਕਹਿੰਦਾ ਵੀ 330 ਤੇਰੇ ਨੰਬਰ ਆਏ ਆ। ਭਾਈ 480 ਕਿੰਨੇ ਤੇ ਮੇਰੇ ਹੁਣ ਚੇਤੇ ਨਹੀਂ ਕਿੰਨਿਆਂ ਵਿੱਚੋਂ ਆਏ ਆ। ਨਹੀਂ ਕਿ ਮੇਰੀ ਹੋਰ ਥੋੜ੍ਹੇ ਹੋਰ ਫਸਟ ਟਾਈਮ ਮੈਂ ਸੈਕਿੰਡ ਆ ਗਿਆ ਤਾਂ। ਫਿਰ ਮੈਂ ਹਾਲੇ ਫਿਰ ਮੈਨੂੰ ਯਕੀਨ ਜਿਹਾ ਨਾ ਹੋਵੇ, ਮੈਂ ਕਿਹਾ ਇੱਕ ਵਾਰੀ ਮੈਂ ਆਪ ਖੁਦ ਜਾ ਕੇ ਦੇਖ ਕੇ ਆਵਾਂ, ਕਿਤੇ ਕਈ ਵਾਰ ਬੰਦਾ ਮਖੌਲ ਨਾ ਕਰਦਾ ਹੋਵੇ। ਫਿਰ ਆਪ ਜਾ ਕੇ ਮੈਂ ਦੇਖ ਕੇ ਆਇਆ ਤਾਂ। ਅਖਬਾਰ ਆ ਗਿਆ, ਕਿਆ ਕਹਿੰਦਾ ਮੋਦੀ ਦਾ ਭਾਸ਼ਣ ਕੋਈ ਮੇਨ ਕਿਆ ਹੈਡਲਾਈਨ ਤੇ ਅਖਬਾਰ ਨਹੀਂ ਦਿਖਾ ਸਕਦਾ ਆਪਾਂ। ਮੋਦੀ ਦੇ ਪਾਸ ਨੂੰ ਸਲਾਹ ਟੈਰਿਫ ਟਰੈਕ ਤੇ ਟਰੱਕ ਇਕੱਠੇ ਨਹੀਂ ਚੱਲਣਗੇ।
ਅਖਬਾਰ ਕਾ ਨਹੀਂ ਦਿਖਾ ਸਕਦੇ?
ਉਹ ਉਹਨੇ ਕਹਿਣਾ ਖਬਰਾਂ ਤੁਸੀਂ ਪਹਿਲਾਂ ਹੀ ਦਿਖਾਈ ਜਾਂਦੇ ਆ।
ਖਬਰਾਂ ਤਾਂ ਪੜ੍ਹ ਵੀ ਲਈਆਂ ਲੋਕਾਂ ਨੇ।
ਪੜ੍ਹ ਤਾਂ ਲਈਆਂ, ਕਿਤੇ ਅਖਬਾਰ ਵਾਲੇ ਕਹਿਣ ਵੀ ਤਾਂ ਖਬਰ ਦਿਖਾਤੀ ਸਾਡੀ, ਵੀ ਤੂੰ ਹਲੇ ਤੇ ਲੋਕਾਂ ਨੇ ਲੈਣਾ, ਤੂੰ ਖਬਰਾਂ ਦਿਖਾਈ ਜਾਂਦਾ। ਠੀਕ ਨਹੀਂ ਭਾਈ?
ਇਹ ਦਿਖਾ ਦੂੰਗੇ, ਰੋਜ਼ ਥੋੜੀ ਦਿਖਾਉਣ ਲੱਗੇ।
ਉਹਨਾਂ ਨੇ ਇੰਨੀ ਮਿਹਨਤ ਕਰੀ ਹੁੰਦੀ ਹੈ, ਐਡਾ ਅਖਬਾਰ ਛਾਪਦੇ, ਜੇ ਉਹਨਾਂ ਦਾ ਅਖਬਾਰ ਹੀ ਨਾ ਵਿਕਿਆ, ਹੁਣ ਸਾਡੇ ਵਰਗੇ ਯੂਟਿਊਬਰ ਕੱਟ ਕੱਟ ਕੇ ਉਹਨਾਂ ਦੀਆਂ ਖਬਰਾਂ ਦਿਖਾਉਣ ਲੱਗ ਗਏ ਤੇ ਫਿਰ ਕਿਆ ਫਾਇਦਾ। ਲਓ ਫਿਰ ਭਾਈ ਬਣਾਓ ਫਿਰ ਕੁਛ ਖਾਣ ਪੀਣ ਨੂੰ, ਹੁਣ ਮੈਂ ਵੀ ਨਿਕਲਾਂ।
ਹੁਣ ਮੈਂ ਦੇਖਦੀ ਸੀ ਰੋਟੀ ਨੂੰ।
ਹਾਂ ਰੋਟੀ ਬਣਾਓ ਫਿਰ ਤੇ ਲੱਗੇ ਕੰਮਾਂ ਕਾਰਾਂ ਪਰ ਦੂਜਿਆਂ ਪਰ। ਕਿਆ ਬਣਾਉਣੇ ਪਰੌਂਠੇ?
ਆਲੂ ਵਾਲੇ।
ਆਲੂ ਵਾਲੇ ਪਰੌਂਠੇ ਬਣਾਉਣੇ ਆ। ਤੇ ਬਾਕੀ ਅੱਜ ਦੀ ਜਿਹੜੀ ਵੀਡੀਓ ਸੀ ਸਾਰੀ ਆਪਣੀ ਕਿਚਨ ਬਾਰੇ ਤੀ, ਬਾਕੀ ਤੁਹਾਨੂੰ ਸਾਰਾ ਚੀਜ਼ਾਂ ਦਿਖਾਤੀ ਆਪਾਂ ਨੇ। ਤੇ ਜਰੂਰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿੱਦਾਂ ਲੱਗੀ ਕਿਚਨ ਸਾਡੀ ਇਹ। ਤੇ ਆਪਾਂ ਕੀ ਕਹਿੰਦੇ
ਹਜੇ ਨਹੀਂ ਪਤਾ ਲੱਗਣਾ ਲੋਕਾਂ ਨੂੰ, ਹਜੇ ਨਹੀਂ ਪਤਾ ਗੈਸ ਜੇ ਕਿੱਧਰ ਨੂੰ ਆ, ਪਤਾ ਨਹੀਂ ਲੱਗਣਾ।
ਦੱਸਿਓ ਮਾੜੀ ਜੀ ਕਮੈਂਟ ਕਰਕੇ। ਮੈਂ ਤਾਂ ਬੜੀ ਸਮਝਾਈ ਹੈ ਵੀ ਆਪਣਾ ਕਿਆ ਕਹਿੰਦੇ ਤੇ ਕਿਚਨ ਵੀ ਕਿੱਦਾਂ ਦੀ ਸਾਰੀ ਚੀਜ਼ ਬਣਨੀ ਇਹ। ਜੇ ਤੁਹਾਨੂੰ ਸਮਝ ਲੱਗ ਗਈ ਤਾਂ ਕਮੈਂਟ ਕਰੋ, ਜੇ ਤੁਹਾਨੂੰ ਨਹੀਂ ਸਮਝ ਲੱਗੀ ਬਸ ਫਿਰ ਤੁਸੀਂ ਖੜ੍ਹ ਜਾਓ 2 ਕੁ ਮਹੀਨੇ।
2 ਮਹੀਨੇ।
ਹਾਂ ਉਹ ਮੈਂ ਸੋਚਦਾ ਯਾਰ ਸਾਰਾ ਆਹ ਜਿੰਨਾ ਵੀ ਇਹ ਪੂਰਾ ਪ੍ਰੋਜੈਕਟ ਹੋ ਜਾਵੇ, ਉੱਧਰ ਬਾਰੀ ਲੱਗ ਜਾਵੇ ਸਾਹਮਣੇ, ਉਹ ਬਾਰੀ ਤੁਹਾਨੂੰ ਕਹਿ ਦੇਣਾ ਅੱਜ ਮੈਂ ਸਾਹਮਣੇ ਵਾਲੀ ਬਾਰੀ ਨੂੰ ਤਾਂ ਮੈਂ ਵੀ ਇੰਨੀ ਕੁ ਲੱਕੜੀ ਤਾਂ ਸੁੱਕ ਗਈ ਹੋਣੀ, ਬਾਰੀ ਤਾਂ ਲਾ ਸਾਹਮਣੇ ਵਾਲੀ ਯਾਰ ਆਹ।
ਹਾਂ, ਠੀਕ ਆ, ਉਹ ਤਾਂ ਸੁੱਕੀ ਹੋਇਆ। ਹਾਂ,
ਹਾਂ ਵੀ ਉੱਧਰ ਤੇ ਗਰਦ ਆਉਣੇ ਤੇ ਉਹ ਕਹਿੰਦਾ ਸੀ ਮੈਨੂੰ ਜਿਹਨੇ ਤੁਸੀਂ ਕਿਚਨ ਲੱਤੀ ਹੈ ਇਹ, ਕਹਿੰਦੇ ਬਹੁਤ ਇਹਦੇ ਵਿੱਚ ਜਿਹੜੇ ਪੁਆਇੰਟ ਹੁੰਦੇ ਜਿੱਦਾਂ ਵੀ ਕਹਿੰਦਾ ਉਹਨਾਂ ਪਰ ਗਰਦ ਨਾ ਪਵੇ ਵੀ ਉਹ ਖਰਾਬ ਹੋ ਸਕਦੇ ਆ, ਇਸ ਕਰਕੇ ਹੁਣ ਆਹ ਜਿਹੜੀ ਇਹਦੇ ਪਰ ਸਲੇਪ ਆ ਜਾਣੀ, ਪਿੱਛੇ ਲਈ ਆ ਜਾਣੀ ਤੇ ਉੱਪਰ ਜਿਹੜੇ ਲੱਗਣੇ ਉਹ ਲੱਗਣੇ ਆ। ਫਿਰ ਆਹ ਬੰਦਾ ਮੇਰੇ ਕੋਲ ਕੱਲ੍ਹ ਆ ਲਿਆ, ਉਸ ਬੰਦੇ ਨੇ 2 ਲੱਖ ਰੁਪਇਆ ਬਣਾਇਆ
ਕਾਹਦਾ?
ਹਾਂ ਜੀ।
ਚਿਮਨੀ ਦਾ ਇੱਕ ਵਿੱਚ ਦਊਗਾ ਉਹ। ਨਹੀਂ, ਉਹਨੇ ਮੈਨੂੰ ਤਿੰਨ ਤੇ ਚਾਰ ਚੀਜ਼ਾਂ ਕਹੀਆਂ ਨੇ ਮੈਨੂੰ ਭੇਜੀਆਂ ਦੀਆਂ।
ਇੱਕ ਫਿਲਟਰ ਹੋ ਗਿਆ, ਓਵਨ ਹੋ ਗਿਆ, ਦੋ ਓਵਨ ਹੋ ਗਏ ਤੇ ਇੱਕ ਧੋਣੇ ਵਾਲਾ ਸ਼ੈਂਕ ਹੋ ਗਿਆ ਦੂਆ।
ਓਵਨ ਹੋ ਗਿਆ, ਹਾਂ ਦੋ ਮਾਈਕਰੋ ਓਵਨ ਤੇ ਹੈਂ
ਫਰਿੱਜ, ਫਰੀਜ਼ਰ ਵੀ ਵਿੱਚ
ਵਾਸ਼ਰ ਵਾਸ਼ਰ
ਫਰਿੱਜ ਨਹੀਂ
ਨਾ, ਫਰਿੱਜ ਨਹੀਂ, ਗੀਜ਼ਰ।
ਵਾਸ਼ਰ ਵਾਸ਼ਰ।
ਹੈਂ ਡਿਸ਼ ਵਾਸ਼ਰ ਨਹੀਂ ਹੈਗਾ। ਚਾਰ ਚੀਜ਼ਾਂ ਕਹੀਆਂ ਤੇ ਚਾਰ ਚੀਜ਼ਾਂ।
ਗੀਜ਼ਰ, ਗੀਜ਼ਰ ਗਰਮ ਪਾਣੀ।
ਉਹ ਤਾਂ ਇੱਥੇ ਉੱਤੋਂ, ਉਹ ਤਾਂ ਛੋਟੇ ਹੀ ਲੱਗਣਾ ਉੱਥੇ ਸਾਹਮਣੇ, ਉਹ ਤਾਂ ਕੋਈ ਐਡਾ ਬੜਾ ਨਹੀਂ ਹੈਗਾ, ਪੁੱਛ ਲਾਂਗੇ। ਬੁਸ਼ ਕੰਪਨੀ ਦਾ ਜਿੱਦਾਂ ਉਹਨੇ ਮੇਰੇ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਤੇ ਕਹਿੰਦਾ ਸਾਡੀ ਜਿਹੜੀ ਪੈਕਿੰਗ ਆਉਂਦੀ ਹੈ ਜਰਮਨ ਤੋਂ ਆਉਂਦੀ ਹੈ, ਇੱਥੇ ਨਹੀਂ ਕੋਈ, ਇੱਥੇ ਕੋਈ ਪਾਰਟ ਨਹੀਂ ਬਣਦਾ ਹੈਗਾ, ਸਾਰੀ ਹੀ ਜਰਮਨ ਤੋਂ ਆਉਂਦੀ। ਕਹਿੰਦਾ ਫਿਰ ਜਿਹੜੀ ਜਰਮਨ 'ਚ ਤੁਹਾਨੂੰ ਪਤਾ ਵੀ ਕਹਿੰਦਾ ਵੀ ਕਿੱਦਾਂ ਦੀ ਤਕਨੀਕ ਹੁਣ ਜਿਹੜੇ ਉਹਨਾਂ ਦੇ ਘਰਾਂ 'ਚ ਲੱਗਦੀ ਹੈ ਵੀ ਕਿੱਦਾਂ ਉਹ ਚੀਜ਼ ਨੂੰ ਕਰਦਾ। ਉਹਦੇ ਥੱਲੇ ਉਹ ਲੱਗਦੀ ਹੈ ਜਾਲੀ, ਜਿਹੜੀ ਜਾਲੀ ਕੱਢ ਕੇ ਆਪਾਂ ਸਾਫ਼ ਕਰਦੇ। ਹੁਣ ਤੁਸੀਂ ਜਿਹੜੀ ਮੇਰੇ ਫਲੈਟ 'ਚ ਦੇਖੋ ਉਹ ਲੱਗੀਆਂ ਪਲੇਟਾਂ ਜਿਹੀਆਂ ਲੱਗੀਆਂ ਹੋਈਆਂ, ਇਹਦੇ ਵਿੱਚ ਜਾਲੀ ਲੱਗਣੀ ਹੈ। ਜਾਲੀ ਨੂੰ ਕਹਿੰਦਾ ਕੱਢੋ, ਸਰਫ ਮਾਰੋ ਉੱਪਰ, ਤੇਜ਼ਾਬ ਜਿਹਾ ਪਾ ਕੇ ਉਹਦੇ ਵਿੱਚ ਪਾਣੀ ਮਾਰ ਦਿਓ, ਕਹਿੰਦਾ ਸਾਰੇ ਜਿੰਨੇ ਵੀ ਤੇਲ ਤੂਲ ਉਹਦੇ ਵਿੱਚ ਜਮ੍ਹਾਂ ਹੋਈ ਜਾਂਦਾ, ਵੀ ਉੱਪਰ ਨਹੀਂ ਜਾਂਦਾ, ਉਹ ਜਿਹੜੀ ਜਾਲੀ ਲੱਗਣੀ ਉਹਦੇ ਵਿੱਚ ਜਮ੍ਹਾਂ ਹੋਈ ਜਾਂਦਾ। ਅਤੇ ਉਹਦਾ ਇਹ ਫਾਇਦਾ ਬਹੁਤ ਉਹਨੇ ਚੀਜ਼ਾਂ ਗਿਣਾਈਆਂ ਮੈਨੂੰ। ਅਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਦੇਖ ਲੈਂਦੇ ਹਾਲੇ। ਮੈਂ ਕਿਹਾ ਵੀ ਉਹਨੇ ਮੈਨੂੰ ਭੇਜਤੀ ਸਾਰੀਆਂ ਚੀਜ਼ਾਂ ਉਹ, ਅਤੇ ਪ੍ਰਾਈਜ਼ ਲਿਸਟ ਭੇਜਤੀ ਅਤੇ ਕਹਿੰਦਾ ਸੀ ਮੈਨੂੰ ਵੀ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾ ਦੂੰਗਾ ਮੈਂ। ਅਤੇ ਦੱਸਿਓ ਭਾਈ ਹੁਣ ਕਿਚਨ, ਅੱਜ ਸਾਰੀ ਕਿਚਨ 'ਤੇ ਡੈਡੀਕੇਟ ਵੀਡੀਓ ਤੀ ਆਪਣੀ, ਇਹ ਕਿਚਨ ਤੁਹਾਨੂੰ ਦਿਖਾਤੀ ਆਪਾਂ ਨੇ। ਅਤੇ ਅੱਜ ਤਾਂ ਆਪਾਂ ਲਾਈਵ ਬੰਦ ਕਰਦੇ ਹਾਂ। ਅੱਜ ਟਾਈਲਾਂ ਵਾਲੇ ਦੀ ਹੈਗੀ ਹੈ ਛੁੱਟੀ, ਨਹੀਂ ਉਹਨੇ ਆਹ ਲਾ ਦੇਣੀ ਅਤੇ ਇੱਧਰ ਸ਼ੁਰੂ, ਅੱਧਾ ਕੁ ਇੱਧਰ ਸ਼ੁਰੂ ਕਰ ਲੈਣਾ ਤਾਂ ਉਹਨੇ। ਅਤੇ ਇਹਦੇ ਮੂਹਰੇ ਵੀ ਹਾਲੇ ਜੁਗਾੜ ਜਿਹਾ ਬਣਨਾ। ਅਤੇ ਬਿਜਲੀ ਵਾਲਾ, ਹਾਂ ਬਿਜਲੀ ਦੂਜੀ ਤਾਰ ਪਾ ਤੀ ਬਿਜਲੀ ਵਾਲੇ ਨੇ, ਹੁਣ ਸਿੱਧੀ ਤਾਰ ਪਾ ਤੀ ਸਾਡੀ ਉਹ ਥੱਲੇ ਤੇ ਉਹ ਉੱਥੇ ਤੇ ਉਹ ਤੁਹਾਨੂੰ ਦਿਖਾਵਾਂਗੇ ਸਾਰੀਆਂ ਚੀਜ਼ਾਂ ਇਹ। ਉਹ ਆਪਾਂ ਇਹ ਚੀਜ਼ ਹੁਣ ਕੱਲ੍ਹ ਨੂੰ ਦਿਖਾਵਾਂਗੇ ਬਿਜਲੀ ਵਾਲਾ ਸਾਰਾ, ਬਿਜਲੀ ਵਾਲੇ ਨੇ ਕਿਆ ਕੁਛ ਕਰਿਆ। ਅਤੇ ਅੱਜ ਬਿਜਲੀ ਦਾ ਸਮਾਨ ਵੀ ਆਉਣਾ, ਸਾਰਾ ਕੁਛ ਲੈਣ ਜਾਣਾ ਮੈਂ।
ਟੂਟੀਆਂ ਵੀ।
ਟੂਟੀਆਂ ਵੀ ਲੈ ਆਉਂਦੇ ਆ, ਟੂਟੀਆਂ ਦਾ ਹਾਲੇ ਜਾਣਾ ਯਾਰ ਇੱਕ ਅੱਧੇ ਦਿਨ। ਹੁਣ ਚੱਲ ਹੁਣ ਤੂੰ ਹੈਗਾ ਇੱਥੇ ਹੀ ਆ, ਇੱਕ ਅੱਧੇ ਦਿਨ ਜਾ ਕੇ ਤੂੰ ਸਿਲੈਕਟ ਕਰਕੇ ਆਉਂਦੀ ਟੂਟੀਆਂ ਜਿਹੜੀਆਂ ਆਪਾਂ ਨੇ ਘਰ ਦੇ ਵਿੱਚ ਲਾਉਣੀਆਂ। ਘੱਟੋ ਘੱਟ ਜ਼ਿਆਦਾ ਨਹੀਂ, ਹਾਲੇ ਵੀ ਮੈਂ ਮੰਨ ਕੇ ਚੱਲੀ ਵੀ ਹਾਲੇ ਵੀ ਖਰਚਾ ਹੈਗਾ ਭਾਈ, ਬਹੁਤ ਜ਼ਿਆਦਾ ਖਰਚਾ ਹੋਣਾ, ਪਰ ਚੀਜ਼ ਇੱਕ ਨੰਬਰ ਬਣਾ ਕੇ ਰੱਖ ਦੂੰਗਾ ਜਿੱਦਾਂ ਸੋਚੀ ਹੋਈ ਹੈ। ਧੰਨਵਾਦ ਜੀ ਲਾਈਵ ਦੇਖਣ ਵਾਸਤੇ, ਵੀਡੀਓ ਪਰ ਕਮੈਂਟ ਜ਼ਰੂਰ ਕਰ ਦਿਓ।